ਸਤਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਬਾਜੇ ਪੰਚ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰ ਜ਼ਹੂਰ, ਹਾਜ਼ਰ ਹਜੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਪੰਜਵੀਂ ਪੌੜੀ ਹੈ, ਪੰਜਵਾਂ ਸ਼ਬਦ, ਬਾਜੇ ਪੰਚ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ। ਇਹ ਪੰਜਵੀਂ ਪੌੜੀ ਹੈ। ਪੰਜਵੀਂ ਪੌੜੀ ਤੱਕ ਸਤਿਗੁਰਾਂ ਨੇ ਤਕਰੀਬਨ ਵਧਾਈਆਂ ਦੀਆਂ, ਖੁਸ਼ੀਆਂ ਦੀਆਂ, ਆਨੰਦ ਦੀਆਂ ਐਗਜ਼ਾਮਪਲਾਂ ਦਿੱਤੀਆਂ ਨੇ। ਹੁਣ ਜਦੋਂ ਬਾਜੇ ਪੰਜ ਸ਼ਬਦ, ਪੰਜ ਸ਼ਬਦ ਪੰਜ ਕਿਸਮਾਂ ਦੇ ਸਾਜ਼ਾਂ ਦੀਆਂ ਮਿਲਵੀਆਂ ਸੁਰਾਂ ਨੂੰ ਪੰਜ ਸ਼ਬਦ ਕਹਿੰਦੇ ਨੇ। ਹੁਣ ਪਹਿਲਾਂ ਸਮਿਆਂ ਦੇ ਵਿੱਚ ਸੀ ਜਿਸ ਤਰ੍ਹਾਂ ਤਬਲਾ ਨਾਲ ਵੱਜ ਰਿਹਾ, ਹਾਰਮੋਨੀਅਮ ਨਾਲ, ਦਿਲਰੁਬਾ, ਜਿਹੜੇ ਤੰਤੀ ਸਾਜ਼ ਹੁੰਦੇ ਨੇ, ਮਿਲਾ ਕੇ ਜਦੋਂ ਉਹਨਾਂ ਦਾ ਅਨੇਕਾਂ ਇਕੱਠੇ ਹੋ ਜਾਂਦੇ ਨੇ ਸਾਜ਼, ਤਾਂ ਉਹਨਾਂ ਦੀ ਫਿਰ ਸੁਰ ਲੈ ਇੱਕ ਦੇ ਹੁੰਦੀ ਹੈ, ਉਹਨਾਂ ਦੀ ਆਵਾਜ਼ ਫਿਰ ਇਤਨੀ ਮੋਹੰਦੀ ਹੈ ਤਾਂ ਅੰਤਰਾਤਮਾ ਤੱਕ ਲੈਂਦੀ ਹੈ। ਉਹਦੇ ਵਿੱਚ ਸ਼ਬਦ ਹੋਵੇ ਗੁਰੂ ਦਾ ਤਾਂ ਤਾਂ ਫਿਰ ਵਾਰੇ ਨਿਆਰੇ ਨੇ।
ਹੁਣ ਸਤਿਗੁਰੂ ਇਹ ਬਿਆਨ ਕਰਦੇ ਪਏ ਨੇ ਕਿ ਪੰਜ ਸ਼ਬਦ ਤਿਤ ਘਰ ਸੁਭਾਗੈ। ਬਾਹਰ ਦੇ ਸਾਜ਼ ਹੋ ਸਕਦਾ ਤੈਨੂੰ ਪਤਾ ਹੋਵੇ ਨਾ ਹੋਵੇ, ਜਾਣਕਾਰੀ ਹੋਵੇ ਨਾ ਹੋਵੇ, ਜਾਂ ਤੂੰ ਸਿੱਖੇ ਨਾ ਸਿੱਖੇ। ਹਰ ਇੱਕ ਦੇ ਹਿੱਸੇ ਦੇ ਵਿੱਚ ਨਹੀਂ ਹੁੰਦੇ ਕਿ ਆਪਾਂ ਸਾਰੇ ਸਿੱਖ ਲਵਾਂਗੇ। ਪੰਜ ਸ਼ਬਦ ਸਤਿਗੁਰੂ ਕਹਿੰਦੇ ਨੇ ਤਿਤ ਘਰ, ਤੇਰੇ ਘਰ ਦੇ ਵਿੱਚ, ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਨੇ। ਤਿਤ ਘਰ ਸੁਭਾਗੈ, ਸੁਭਾਗੈ ਦਾ ਅਰਥ ਹੁੰਦਾ ਭਾਗਾਂ ਵਾਲੇ। ਹੁਣ ਤਕਰੀਬਨ ਜਿਹੜਾ ਇਹ ਸ਼ਬਦ ਹੈ, ਹੁਣ ਜਿਹੜਾ ਪੂਰਨ ਰੂਪ ਦੇ ਵਿੱਚ ਗੁਰੂ ਦੇ ਨਾਲ ਜੁੜ ਗਏ ਹੈ, ਇਹ ਸ਼ਬਦ ਉਹਨੂੰ ਖੋਲਦਾ ਪਿਆ ਹੈ। ਇੱਕ ਨੇ ਆਉਣਾ, ਪਹਿਲੀ ਵਾਰ ਆਉਣਾ, ਇੱਕ ਦੁਨੀਆ ਦੇ ਆਪਣੇ ਆਪ ਮੁਹਾਰੇ ਤੁਰਿਆ ਫਿਰਦਾ, ਉਹਦੀ ਸਮਝ ਤੋਂ ਬਾਹਰ। ਜਿਹੜਾ ਗੁਰੂ ਦੇ ਨਾਲ ਜੁੜ ਰਿਹਾ, ਜੁੜਨਾ ਚਾਹ ਰਿਹਾ ਹੈ, ਆਨੰਦ ਕੀ ਹੈ, ਰਸ ਕੀ ਹੈ, ਅਸਲ ਦੇ ਵਿੱਚ ਉਹ ਆਨੰਦ ਲੈ ਸਕਦਾ ਹੈ। ਹੁਣ ਆਨੰਦ ਹੀ ਆਨੰਦ ਹੈ ਕਿ ਬਾਜੇ ਵੱਜਦੇ ਨੇ ਤਾਂ ਜਦੋਂ ਤਿਤ ਘਰ ਸੁਭਾਗੈ, ਜਿੱਧਰ ਸੁਭਾਗੈ, ਵੱਡਿਆਂ ਭਾਗਿਆਂ ਵਾਲਾਂ ਦੇ ਹਿਰਦਿਆਂ ਦੇ ਵਿੱਚ ਇਹ ਆਨੰਦ, ਇਹ ਖੜਾਓ ਪੈਦਾ ਹੋ ਜਾਂਦਾ ਹੈ ਕਿ ਇਹ ਬਾਜੇ ਮੇਰੇ ਮਨ ਦੇ ਵਿੱਚ ਵੀ ਵੱਜਣ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾ ਰੀਆ। ਹੁਣ ਰੱਬ ਦੀ ਕਲਾ ਤਾਂ ਸਾਰੇ ਪਾਸੇ ਹੈ, ਕਣ ਕਣ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਰੱਬ ਦੀ ਕਲਾ ਹੈ। ਕੋਈ ਰੱਬ ਦੀ ਕਲਾ ਤੋਂ ਵਾਂਝਾ ਨਹੀਂ ਹੈ, ਰੱਬ ਦੀ ਕਲਾ ਚੱਲਦੀ ਪਈ ਹੈ। ਹੁਣ ਸਤਿਗੁਰੂ ਕਹਿੰਦੇ ਨੇ ਜੇ ਕਲਾ ਦੀ ਗੱਲ ਕਰੀਏ ਤਾਂ ਕਲਾ ਤੋਂ ਵਾਂਝਾ ਕੋਈ ਨਹੀਂ ਹੈ। ਆਨੰਦ ਕਿਹੜਾ ਲੈਂਦਾ? ਘਰ ਸੁਭਾਗੈ ਸ਼ਬਦ ਵਾਜੇ। ਜਿਹੜਾ ਚੰਗੇ ਭਾਗ ਆਪਣੇ ਬਣਾ ਲੈਂਦਾ, ਆਪਣੇ ਘਰ ਨੂੰ, ਹਿਰਦੇ ਰੂਪੀ ਨੂੰ ਚੰਗਾ ਬਣਾ ਲੈਂਦਾ, ਉਹਦੇ ਅੰਦਰ ਸ਼ਬਦ ਵਾਜੇ, ਸ਼ਬਦ ਵੱਜਦੇ ਨੇ। ਇਹ ਪੰਜ ਸ਼ਬਦ ਕੀ ਨੇ? ਤਾਂ ਜਿਹੜਾ ਗੁਰੂ ਦੇ ਮੁਤਾਬਕ ਚੱਲਦਾ ਜਾਂ ਰੱਬ ਦੇ ਮੁਤਾਬਕ ਚੱਲਦਾ, ਤਾਂ ਫਿਰ ਉਹ ਇਹ ਸ਼ਬਦ ਵੱਜਦੇ ਨੇ, ਇਹ ਬਾਜੇ ਫਿਰ ਵੱਜਦੇ ਨੇ। ਜਿਸ ਤਰ੍ਹਾਂ ਬਿਹਾਰ ਦਾ ਇੱਕ ਕਸਬਾ ਪੈਂਦਾ ਜਿਹਦਾ ਨਾਂ ਹੈ ਸਸਰਾਮ। ਸਸਰਾਮ ਦਾ ਰਹਿਣ ਵਾਲਾ ਇੱਕ ਪਿਆਰਾ ਹੈ ਜਿਹਦਾ ਨਾਂ ਇਤਿਹਾਸ ਦੇ ਅੰਦਰ ਫੇਰੂ ਮੱਲ ਹੈ।
ਫੇਰੂ ਮੱਲ ਨੇ ਇਤਨੀ ਖਿਦਮਤ ਕਰਨੀ, ਉਹ ਬਿਹਾਰ ਦੇ ਵਿੱਚ ਹੀ ਲੋਕਾਂ ਦੇ ਘਰ ਜਾ ਜਾ ਕੇ ਜਿੱਥੇ ਤੱਕ ਇਹਦੀ ਪਹੁੰਚ ਸੀ, ਇਹਨੇ ਗੁਰੂ ਘਰ ਦੇ ਲਈ ਰਸਦ ਪਾਣੀ ਲੈ ਕੇ ਆਉਣਾ, ਕੋਈ ਮਾਇਆ ਦਿੰਦਾ, ਕੋਈ ਅਨਾਜ ਦਿੰਦਾ, ਇਹ ਇਕੱਠਾ ਕਰਕੇ ਫਿਰ ਬਿਹਾਰ ਤੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਲੈ ਕੇ ਆਉਂਦਾ ਜਾਂ ਕਿਸੇ ਦੀ ਡਿਊਟੀ ਲਾਉਂਦਾ। ਹੁਣ ਜਦੋਂ ਤੋਂ ਇਹਦੀ ਸੇਵਾ ਲੱਗ ਗਈ, ਘਰ ਪਰਿਵਾਰ ਦੇ ਵਿੱਚੋਂ ਚੰਗਾ ਸੀ, ਮਾਇਆ ਚੰਗੀ ਸੀ। ਇਹਨੇ ਦਰਵਾਜ਼ਾ ਬਹੁਤ ਉੱਚਾ ਰੱਖਿਆ ਹੋਇਆ ਸੀ ਕਿ ਕੋਈ ਘੋੜੇ 'ਤੇ ਚੜ੍ਹ ਕੇ ਆਵੇ ਤਾਂ ਉਹਨੂੰ ਤਕਲੀਫ ਨਾ ਹੋਵੇ, ਸਿੱਧਾ ਨੀਵਾਂ ਨਾ ਹੋਣਾ ਪਵੇ, ਸਿੱਧਾ ਅੰਦਰ ਆ ਜੇ। ਹਾਥੀ 'ਤੇ ਬੈਠੇ ਆ ਵੀ ਅੰਦਰ ਆ ਜਾਂਦਾ ਸੀ। ਪਹਿਲਾਂ ਦੇ ਦਰਵਾਜ਼ੇ ਇੱਦਾਂ ਦੇ ਹੁੰਦੇ ਸੀ। ਇਹਨੇ ਦਰਵਾਜ਼ਾ ਬਣਵਾਇਆ ਆਪਣਾ। ਹੁਣ ਹੈਰਾਨਗੀ ਇਸ ਗੱਲ ਦੀ ਹੈ, ਦਰਵਾਜ਼ਾ ਬਣਾਇਆ ਪਹਿਲਾਂ ਹੁੰਦੇ ਸੀ, ਇਹਨੇ ਇਹਨੇ ਵੀ ਬਣਵਾ ਲਿਆ। ਹੈਰਾਨਗੀ ਇਸ ਗੱਲ ਦੀ ਹੈ, ਨਾ ਉਹ ਦਰਵਾਜ਼ੇ ਦਾ ਕੁੰਡਾ ਲੱਗਦਾ, ਨਾ ਉਹਨੂੰ ਬੂਹੇ ਨੂੰ ਢੋਇਆ ਜਾਂਦਾ, ਰਾਤ ਨੂੰ ਵੀ ਦਿਨੇ ਵੀ ਉਹਨੂੰ ਖੁੱਲ੍ਹਾ ਰੱਖਿਆ ਜਾਂਦਾ। ਮਨ ਦੇ ਵਿੱਚ ਇਹ ਚਾਅ ਕਿ ਮੇਰੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਆਉਣਗੇ, ਕਿਤੇ ਉਹ ਇੱਧਰ ਨੂੰ ਆਉਣ ਅਤੇ ਸਾਡਾ ਬੂਹਾ ਬੰਦ ਹੋਵੇ ਤਾਂ ਉਹਨਾਂ ਨੇ ਵਾਪਸ ਮੁੜ ਜਾਣਾ। ਇਹਦੇ ਕਰਕੇ ਇਹ ਬੂਹੇ ਨੂੰ ਆਪਣੇ ਨੂੰ ਖੁੱਲ੍ਹਾ ਰੱਖਦਾ ਸੀ। ਕਈਆਂ ਨੇ ਕਹਿਣਾ, ਇਤਿਹਾਸ ਦੇ ਅੰਦਰ ਜ਼ਿਕਰ ਹੈ ਕਿ ਇਹਨੂੰ ਤਕਰੀਬਨ ਸਤਿਕਾਰ ਦੇ ਨਾਲ ਚਾਚਾ ਫੇਰੂ ਜੀ ਬੁਲਾਉਂਦੇ ਹੁੰਦੇ ਸੀ। ਸਾਰਿਆਂ ਨੇ ਕਹਿਣਾ ਕਿ ਤੁਸੀਂ ਦਰਵਾਜ਼ਾ ਖੁੱਲ੍ਹਾ ਰੱਖਦੇ ਹੋ, ਤਾਂ ਉਹਨਾਂ ਨੇ ਸਾਰਿਆਂ ਨੂੰ ਕਹਿਣਾ ਕਿ ਮੇਰਾ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਉਣਗੇ, ਅੱਜ ਆ ਜਾਣ, ਕੱਲ੍ਹ ਆ ਜਾਣ, ਉਹਨਾਂ ਦਾ ਕੋਈ ਪਤਾ ਨਹੀਂ। ਉਹ ਕਹਿੰਦੇ ਦੋ ਜਹਾਨਾਂ ਦੇ ਬਾਲੀ ਨੇ, ਲਸ਼ਕਰ ਉਹਨਾਂ ਦੇ ਨਾਲ ਚੱਲਦੀ ਹੈ, ਤਕਰੀਬਨ ਸਿੰਘ ਉਹਦੇ ਉਹਨਾਂ ਦੇ ਨਾਲ ਨੇ, ਤਾਂ ਜਦੋਂ ਆਉਣਗੇ ਕੋਈ ਤਾਂ ਸੁਨੇਹਾ ਘੱਲਣਗੇ ਨਾ ਵੀ ਕਿ ਫੇਰੂ ਮੱਲ ਅਸੀਂ ਤੇਰੇ ਕੋਲ ਆਉਣ ਲੱਗੇ ਹਾਂ। ਦਿਨੇ ਆਉਣਗੇ, ਆਉਣਗੇ ਤਾਂ ਬੂਹਾ ਖੜਕਾ ਦੇਣਗੇ। ਉਹ ਕਹਿੰਦਾ ਨਹੀਂ, ਜਦੋਂ ਇਹ ਬੂਹਾ ਖੁੱਲ੍ਹਾ ਹੋਵੇ ਅਤੇ ਮੇਰਾ ਗੁਰੂ ਉਡੀਕ ਨਾ ਕਰਨੀ ਪਵੇ ਕਿ ਉਹਨਾਂ ਨੂੰ ਦਰਵਾਜ਼ਾ ਖੋਲ੍ਹਣਾ ਪਵੇ, ਤਾਂ ਇਹਦੇ ਕਰਕੇ ਉਹ ਦਰਵਾਜ਼ਾ ਕਹਿੰਦਾ ਮੈਂ ਖੁੱਲ੍ਹਾ ਰੱਖਦਾ। ਇੱਦਾਂ ਹੀ ਹੋਇਆ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਮਾਂ ਬਣਿਆ ਤਾਂ ਉਹ ਬਨਾਰਸ ਤੋਂ ਚੱਲਦੇ ਹੋਏ ਸਤਿਗੁਰੂ ਇਹ ਸਸਰਾਮ ਪਹੁੰਚੇ ਬਿਹਾਰ। ਸਤਿਗੁਰੂ ਘੋੜੇ 'ਤੇ ਸਵਾਰ ਨੇ, ਇੱਦਾਂ ਹੀ ਇਹਨਾਂ ਦੇ ਘਰ ਗਏ। ਬੜੀਆਂ ਖੁਸ਼ੀਆਂ, ਬੜਾ ਆਨੰਦ। ਹੁਣ ਜਿਹੜੀ ਇਹਦੀ ਖੁਸ਼ੀ ਹੈ, ਵਿਚਾਰਾਂ ਬਾਜੇ ਪੰਜ ਸ਼ਬਦ, ਹੁਣ ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਕਿੱਦਾਂ ਦੇ ਸ਼ਬਦ ਨੇ ਅਤੇ ਕਿੱਦਾਂ ਦੇ ਵੱਜਦੇ ਨੇ, ਹੁਣ ਉਹ ਇਸ ਫੇਰੂ ਮੱਲ ਨੂੰ ਪਤਾ ਹੈ। ਬੜੇ ਆਨੰਦ ਦੇ ਵਿੱਚ, ਖੁਸ਼ੀਆਂ ਦੇ ਵਿੱਚ ਲੋਕਾਂ ਨੂੰ ਕੋਠੇ 'ਤੇ ਚੜ੍ਹ ਚੜ੍ਹ ਕੇ ਕਹਿ ਰਿਹਾ, ਮੇਰਾ ਗੁਰੂ ਆ ਗਿਆ।
ਜਿਹਨੇ ਦੁੱਖ ਦਰਦ ਦੂਰ ਕਰਨੇ ਨੇ ਆਜੋ, ਨਰਕ ਦੇ ਵਿੱਚੋਂ ਨਿਕਲਣਾ ਆਜੋ, ਲੋਕ ਸੁਖੀਆ ਪਰਲੋਕ ਸੁਹੇਲਾ ਕਰਨਾ ਆਜੋ। ਮੇਰੇ ਗੁਰੂ, ਮੇਰੇ ਦਾਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ, ਲੋਕਾਂ ਦਾ ਇਕੱਠ ਹੋਇਆ। ਤਾਂ ਸਾਰਿਆਂ ਦੇ ਲਈ ਤਕਰੀਬਨ ਸੁਨੇਹੇ ਘੱਲੇ ਗਏ। ਬੜਿਆਂ ਲੋਕਾਂ ਦੇ ਇੱਥੇ ਜਿਹੜੇ ਸੀ ਦਸਵੰਧ ਦਿੱਤਾ ਹੋਇਆ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲੇ ਨੇ ਦਸਵੰਧ ਲਿਆਂਦਾ ਜਿਹੜੇ ਲੋਕਾਂ ਨੂੰ ਦਿੱਤਾ ਸੀ। ਸਾਰੇ ਲੋਕ ਆ ਗਏ, ਸਤਿਗੁਰਾਂ ਦੇ ਸਾਹਮਣੇ ਰੱਖਿਆ ਗਿਆ ਇਹ ਤੁਹਾਡਾ ਇਹ ਦਸਵੰਧ ਹੈ ਗੁਰੂ ਘਰ ਦੇ ਲਈ। ਤਕਰੀਬਨ ਸਤਿਗੁਰਾਂ ਨੂੰ ਤਾਂ ਵਿਸ਼ਵਾਸ ਸੀ ਕਿ ਇਹ ਬੜਾ ਦਿਲ ਦੇ ਨਾਲ ਸੇਵਾ ਕਰਦਾ। ਸਤਿਗੁਰਾਂ ਨੇ ਉਹਨੂੰ ਕਿਹਾ ਕਿ ਪਿਆਰਿਆ, ਦਸਵੰਧ ਉਹ ਦੇ ਜਿਹੜਾ ਗੁਰੂ ਘਰ ਦੇ ਲਈ ਸੰਗਤਾਂ ਨੇ ਦਿੱਤਾ। ਮਾਇਆ ਲੈ ਕੇ ਆਇਆ, ਸਭ ਕੁਝ ਸਾਹਮਣੇ ਰੱਖਿਆ। ਕਹਿੰਦੇ ਸਤਿਗੁਰੂ ਹੈ ਕਿੱਥੇ? ਸਭ ਕੁਝ ਤੁਹਾਡੇ ਸਾਹਮਣੇ ਹੈ। ਸਤਿਗੁਰੂ ਕਹਿੰਦੇ ਜਿਹੜਾ ਵੀ ਰਸਤ ਕਰਦੇ ਆ ਤੇਰੀ ਝੋਲੀ ਦੇ ਵਿੱਚ ਪਿਆ ਤਾਂ ਸਾਡੇ ਸਾਹਮਣੇ ਉਹ ਸਭ ਕੁਝ ਲੈ। ਤਾਂ ਜਦੋਂ ਸਤਿਗੁਰੂ ਕਹਿੰਦੇ ਭਾਈ ਤੂੰ ਸਾਡਾ ਗੁਰੂ ਘਰ ਦਾ ਦਸਵੰਧ ਰੱਖਦਾ ਪਿਆ, ਤਾਂ ਬੜਾ ਹੈਰਾਨ ਹੋਇਆ ਕਿ ਮੈਂ ਸਭ ਕੁਝ ਸਾਹਮਣੇ ਲੈ ਕੇ ਆਇਆ, ਇੱਦਾਂ ਦਾ ਕੁਝ ਹੈ ਹੀ ਨਹੀਂ। ਤਾਂ ਸਤਿਗੁਰੂ ਕਹਿੰਦੇ ਭਾਈ ਜਿਹੜੀ ਵਿਹੜੇ ਦੇ ਵਿੱਚ ਤੈਂ ਬੇਰੀ ਲਾਈ ਹੈ ਕਿ ਇਹ ਗੁਰੂ ਘਰ ਦੇ ਲਈ ਦਾਨ ਨਹੀਂ ਸੀ। ਹੁਣ ਉਹ ਬੇਰੀ ਸੀ ਜਿਹੜੀ ਕਿਸੇ ਨੇ ਇਸ ਸਤਿਕਾਰਯੋਗ ਫੇਰੂ ਮੱਲ ਜੀ ਨੂੰ ਖਿਝ ਕੇ ਕਿ ਸਾਡੇ ਬੂਹੇ ਤੇ ਮੰਗਣ ਆ ਗਏ ਨੇ, ਤਾਂ ਉਹਨਾਂ ਨੇ ਰੇਤਾ ਕੌਲੀ ਦੇ ਵਿੱਚ ਪਾ ਕੇ ਇਹਦੀ ਝੋਲੀ ਦੇ ਵਿੱਚ ਪਾ ਦਿੱਤਾ ਸੀ ਮਿੱਟੀ, ਕਿ ਤੁਹਾਡਾ ਤਾਂ ਮੰਗਣ ਦੇ ਹੀ ਇੱਦਾਂ ਹੀ ਆ, ਬੂਹੇ ਤੇ ਆ ਜਾਂਦੇ ਹੋ। ਤਾਂ ਉਹਨੇ ਉਹ ਵੀ ਸਵੀਕਾਰ ਕਰ ਲਿਆ, ਉਹ ਵੀ ਆਪਣੇ ਝੋਲੇ ਦੇ ਵਿੱਚ ਇੱਦਾਂ ਅੱਡ ਸਾਂਭ ਕੇ ਰੱਖੀ ਕਿ ਮਿੱਟੀ ਮੇਰੇ ਗੁਰੂ ਘਰ ਦੇ ਲਈ ਦਿੱਤੀ ਹੈ, ਅਦਬ ਸਤਿਕਾਰ ਦੇ ਲਈ। ਉਹ ਕਿਤੇ ਉਹਨੇ ਵਿਹੜੇ ਦੇ ਵਿੱਚ ਆ ਕੇ ਰੱਖ ਦਿੱਤੀ, ਵਿਹੜੇ ਦੇ ਵਿੱਚ ਉਹਦੇ ਵਿੱਚੋਂ ਬੇਰੀ ਹੋਈ ਸੀ। ਸਤਿਗੁਰੂ ਕਹਿੰਦੇ ਭਾਈ ਆਹ ਬੇਰੀ ਵੀ ਸਾਡੀ ਹੈ, ਗੁਰੂ ਘਰ ਦੀ ਹੈ, ਤਾਂ ਇਹ ਵੀ ਦੇ। ਤਾਂ ਉਸ ਸਮੇਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਕਹਿੰਦੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨੇ ਫਿਰ ਸਾਰਾ ਆਪਣਾ ਇਤਿਹਾਸ ਸੁਣਾਇਆ। ਕਹਿੰਦੇ ਇੱਦਾਂ ਮੇਰੀ ਝੋਲੀ ਦੇ ਵਿੱਚ ਮਿੱਟੀ ਪਈ ਸੀ। ਸਤਿਗੁਰੂ ਕਹਿੰਦੇ ਅਸਲ ਦੇ ਵਿੱਚ ਪਿਆਰਾ ਉਹੀ ਹੈ, ਅਸੀਂ ਇਸ ਮਿੱਟੀ ਦੀ ਅਤੇ ਇਸ ਬੇਰੀ ਦੀ ਗੱਲ ਨਹੀਂ ਕਰਦੇ, ਅਸੀਂ ਤੇਰੀ ਅਵਸਥਾ ਦੀ ਗੱਲ ਕਰਦੇ ਹਾਂ। ਤੂੰ ਮੰਗਣ ਚੱਲੇ ਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦੇ ਲਈ, ਕਿਸੇ ਨੇ ਤੇਰੀ ਝੋਲੀ ਦੇ ਵਿੱਚ ਮਿੱਟੀ ਪਾ ਦਿੱਤੀ, ਤੂੰ ਮਿੱਟੀ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦੇ ਲਈ ਸਾਂਭ ਕੇ ਲੈ ਆਇਆ।
ਇੱਦਾਂ ਦੇ ਪਿਆਰੇ ਕਹਿੰਦੇ ਹੋਣੇ ਚਾਹੀਦੇ ਨੇ। ਤਾਂ ਹੀ ਸਤਿਗੁਰੂ ਕਹਿੰਦੇ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਪੰਚ ਦੂਤ ਕਿਹਨਾਂ ਦੇ ਵਸ ਦੇ ਵਿੱਚ ਹੁੰਦੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਾਲ ਕੰਟਕ ਮਾਰਿਆ। ਕਾਲ ਕੰਟਕ ਡਰਾਉਣਾ ਕਾਲ, ਮੌਤ ਦਾ ਡਰ, ਅਨੇਕਾਂ ਤਰ੍ਹਾਂ ਦੇ ਡਰ ਨੇ। ਸਤਿਗੁਰੂ ਕਹਿੰਦੇ ਨੇ ਪੰਜ ਦੂਤ ਵਸ ਦੇ ਵਿੱਚ ਹੋ ਜਾਂਦੇ ਨੇ ਜਦੋਂ ਗੁਰੂ ਦੀ ਰਹਿਮਤ ਹੋਵੇ। ਧੁਰ ਕਰਮ ਪਾਇਆ ਤੋ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਧੁਰ ਕਰਮ, ਧੁਰ ਕਰਮ ਦਾ ਭਾਵ ਹੁਣ ਇਹਦੇ ਧੁਰ ਕਰਮ ਕਿਵੇਂ ਬਣੇ ਨੇ, ਕਿਉਂਕਿ ਕੱਲ੍ਹ ਗਿਆ ਭਾਵੇਂ ਮਹੀਨਾ ਜਿਤਨਾ ਵੀ ਸਮਾਂ ਹੋ ਗਿਆ, ਤਾਂ ਇਹਦੀ ਝੋਲੀ ਦੇ ਵਿੱਚ ਕਿਸੇ ਨੇ ਮਿੱਟੀ ਪਾਈ ਤਾਂ ਅੱਜ ਭਾਗ ਬਣ ਗਏ ਤੇ ਅੱਜ ਜੋ ਅਸੀਂ ਕਰਾਂਗੇ ਕੱਲ੍ਹ ਨੂੰ ਸਾਡੇ ਭਾਗ ਬਣਨਗੇ। ਇਹ ਨਹੀਂ ਕਿ ਅਸੀਂ ਜੋ ਕੁਝ ਕਰਦੇ ਹਾਂ ਭੁੱਲ ਜਾਵਾਂਗੇ, ਸਤਿਗੁਰੂ ਭੁੱਲ ਜਾਣਗੇ, ਤੇਰੇ ਭਾਗ ਬਣਦੇ ਆ ਭਾਈ। ਧੁਰ ਕਰਮ ਪਾਇਆ ਤੋ ਜਨ ਕੋ ਸੇ ਨਾਮ ਹਰ ਕੈ ਲਾਗੇ। ਅਤੇ ਤੂੰ ਆਖੇ ਕਿ ਇਹ ਤਾਂ ਧੁਰੋਂ ਲਿਖਿਆ ਹੋਇਆ ਸੀ, ਮਾੜੇ ਕਰਮ ਕਰੀ ਚੱਲੇ, ਦਗੇਬਾਜ਼ੀਆਂ, ਧੋਖੇਬਾਜ਼ੀਆਂ, ਮਾੜਾ ਕੁਕਰਮ ਕਰੀ ਚੱਲੇ, ਕਿ ਰੱਬ ਦਾ ਧੁਰੋਂ ਲਿਖਿਆ ਹੋਇਆ। ਇਹ ਚੰਗਾ ਮੰਦਾ ਭਾਈ ਤੇਰੇ ਆਪਣੇ ਹੱਥ ਦੇ ਵਿੱਚ, ਜਿੱਦਾਂ ਮਰਜ਼ੀ ਕਰ ਲੈ। ਅੱਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਬਾਜੇ। ਸੁਖੀ ਸੁੱਖ ਫਿਰ ਆਨੰਦ ਹੀ ਆਨੰਦ ਵਰਤਦਾ, ਅਨਹਦ ਵਾਜੇ ਵਗਦੇ ਨੇ। ਅਨਹਦ ਦਾ ਭਾਵ ਹੈ ਇੱਕ ਰਸ ਲਗਾਤਾਰ। ਹੁਣ ਉਹ ਆਨੰਦ ਤਕਰੀਬਨ ਹਰ ਇੱਕ ਨੂੰ ਚਾਹੀਦਾ, ਕੁਟੀਆ ਵਾਲੇ ਨੂੰ ਵੀ ਚਾਹੀਦਾ, ਮਹਿਲਾਂ ਵਾਲੇ ਨੂੰ ਵੀ ਚਾਹੀਦਾ। ਆਨੰਦ ਹਰ ਕੋਈ, ਆਨੰਦ ਨੂੰ ਤਾਂ ਹਰ ਕੋਈ ਤਰਸਦਾ। ਮਹਿਲ ਮਾੜੀਆਂ ਨੂੰ, ਮਾਇਆ ਨੂੰ, ਰੁਤਬਿਆਂ ਨੂੰ ਆਨੰਦ ਨਹੀਂ ਕਹਿੰਦੇ। ਆਨੰਦ ਜਿਹੜਾ ਗੁਰੂ ਦੇ ਕੋਲ ਮਿਲਦਾ ਹੈ ਨਾ, ਉਹ ਜਿਹੜੇ ਮਰਜ਼ੀ ਅਵਸਥਾ ਦੇ ਵਿੱਚ ਹੈ, ਉਹ ਰੱਬ ਦੀ ਰਜ਼ਾ ਦੇ ਵਿੱਚ ਚੱਲੇਗਾ। ਰਜ਼ਾ ਦੇ ਵਿੱਚ ਚੱਲਣ ਨੂੰ ਆਨੰਦ ਕਹਿੰਦੇ ਨੇ। ਜਿਹੜਾ ਰਜ਼ਾ ਦੇ ਵਿੱਚ ਚੱਲਦਾ ਉਹਦੇ ਲਗਾਤਾਰ ਫਿਰ ਵਾਜੇ, ਅਨਹਦ ਵਾਜੇ ਵੱਜਦੇ ਨੇ। ਬਿਨਾਂ ਵਜਾਏ ਵੱਜਣ ਵਾਲੇ ਨੂੰ ਇੱਕ ਰਸ, ਬਿਨਾਂ ਵਜਾਏ ਖੁਸ਼ੀਆਂ, ਆਨੰਦ ਖੇੜਾ ਫਿਰ ਬਿਨਾਂ ਸੱਦੇ ਤੇਰੇ ਘਰ ਦੇ ਵਿੱਚ ਆਉਂਦੇ ਨੇ। ਅੱਜ ਤੂੰ ਯਤਨ ਕਰਦਾ ਲੱਗਾ, ਫਿਰ ਤੈਨੂੰ ਯਤਨ ਸੱਦਣਾ ਨਹੀਂ ਪੈਣਗੇ ਕਿ ਮੈਨੂੰ ਆਨੰਦ ਖੁਸ਼ੀਆਂ ਚਾਹੀਦੀਆਂ ਨੇ। ਸਤਿਗੁਰਾਂ ਨੇ ਤੇਰੇ ਵਾਰੇ ਨਿਆਰੇ ਕਰਨੇ ਨੇ। ਪਰ ਉਦੋਂ ਤਾਂ ਜਦੋਂ ਗੁਰੂ ਦੇ ਮੁਬਾਰਕ ਵਚਨਾਂ ਦੇ ਨਾਲ ਜੁੜੇਗਾ, ਬਾਣੀ ਦੇ ਨਾਲ ਜੁੜੇਗਾ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।